ਅਜੀਤ ਸਿੰਘ ਜੀ ਕੋਠੀ, ਮਾਲਪੁਰ ਦੇ ਲਾਗੇ ਹੀ ਹੈ ਜੀ ਇਹ, ਮਾਲਪੁਰ ਦੇ ਲਾਗੇ ਕੋਠੀ ਪਿੰਡ ਹੈ ਔਰ ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਸਤਿਕਾਰ ਕਰਦੇ ਹਾਂ। ਇਸ ਇਲਾਕੇ ਦੇ ਵਿੱਚੋਂ ਕਹਿੰਦੇ ਵੀ ਮੇਰੇ ਵੀਰੋ ਬਹੁਤ ਵੱਡਾ ਰੁਤਬਾ ਹਾਸਲ ਕਰਨ ਵਾਲੇ ਸਾਡੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜੇ ਇਹ ਸਿੰਘ ਮੇਰੇ ਵੀਰੋ ਆਪਣੇ ਵੱਖੋ ਵੱਖਰੇ ਤਜਰਬਿਆਂ ਦੇ ਨਾਲ ਇਹ ਮੁਹੱਲੇ ਦੇ ਵਿੱਚ ਆਪਣੇ ਕਰਤੱਵ ਦਿਖਾ ਰਹੇ ਹੈ। ਬਾਬਾ ਨਾਗਰ ਸਿੰਘ ਜੀ, ਉਹਨਾਂ ਦੀ ਜਥੇਬੰਦੀ, ਸਾਰਿਆਂ ਦਾ ਅਸੀਂ ਬਹੁਤ ਬਹੁਤ ਸਤਿਕਾਰ ਕਰਦੇ ਹਾਂ। ਹਾਂਜੀ, ਇੱਕ ਕਵਿਤਾ ਹੈ ਜਿਹੜੀ ਉਹ ਸਾਡੇ ਭਾਈ ਸਾਹਿਬ ਜ਼ਰੂਰ ਇਸ ਮਾਈਕ ਦੇ ਉੱਤੇ ਆਉਣਗੇ। ਭਾਈ ਧਰਮ ਸਿੰਘ ਜੀ, ਉਹਨਾਂ ਦੇ ਸਾਥੀ ਨੂੰ ਬੇਨਤੀ ਹੈ ਵੀ ਉਹ ਕਿਰਪਾ ਕਰਕੇ ਮਾਈਕ ਦੇ ਉੱਪਰ ਆਉਣਗੇ।
ਮੈਥੋਂ ਸਿਫਤ ਕਰੀ ਨਾ ਜਾਵੇ, ਤੱਕ ਕੇ ਚੰਨ ਸੂਰਜ ਸ਼ਰਮਾਵੇ, ਸੋਹਣੀ ਕਲਗੀ ਸੀਸ ਸੁਹਾਵੇ, ਖੇਡਾਂ ਅਜਬ ਨੁਹਾਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ, ਮੇਰੇ ਕਲਗੀਧਰ ਦੀਆਂ, ਜੱਗੋਂ ਵੱਖਰੀਆਂ ਸ਼ਾਨਾਂ ਚੜ੍ਹਤਾਂ, ਮੇਰੇ ਕਲਗੀਧਰ ਦੀਆਂ। ਸੋਹਣਾ ਵੇਂਦਾ ਬਾਗ ਦਾ।